ਐਮਐਸਪੀ ਦਿਆਂਗੇ। ਉਹ ਮੇਰੇ ਵੀਰੋ, ਨਾ ਮਿਲੀ ਐਮਐਸਪੀ, ਨਾ ਕਰਜ਼ਾ ਮਾਫ਼ ਹੋਇਆ ਤੇ ਨਾ ਨਸ਼ਾ ਮੁਕਤ ਹੋਇਆ। ਇਹ ਅੱਜ ਪੰਜਾਬ ਤੋਂ ਸਿੱਧੀ ਮੁੱਕੀ ਉੱਪਰ ਦੀ ਹੋ ਰਹੀ ਹੈ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ। ਜੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੇਲੇ ਆਪਣੇ ਲੈ ਹੁਣ ਤੱਕ ਆਈਜੀ ਪੰਜਾਬ ਦੇ ਤਹਿਤ 73,226 ਅਪਰਾਧਿਕ ਘਟਨਾਵਾਂ ਹੋਈਆਂ ਨੇ।
ਪੰਜਾਬ ਦਾ ਵੀ ਜੰਗਲ ਰਾਜ, ਪੰਜਾਬ ਦਾ ਵੀ ਜੰਗਲ ਰਾਜ, ਪੰਜਾਬ ਵੱਧ ਰਿਹਾ ਜੰਗਲ ਰਾਜ ਵੱਲ, ਪੰਜਾਬ ਵੱਧ ਰਿਹਾ ਜੰਗਲ ਰਾਜ ਵੱਲ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਦਿਨ ਦਿਹਾੜੇ ਹੋ ਰਹੇ ਕਤਲ ਬੰਦ ਕਰੋ। ਦਿਨ
ਔਰ ਕੋਈ ਬੰਦਾ ਆਪਣੇ ਆਪ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ। ਅੱਜ ਨੌਜਵਾਨ ਜਦ ਅੱਜ ਹਾਰ ਕਰ ਰਿਹਾ ਹੈ ਤੇ ਜਾਂ ਨੌਜਵਾਨ ਆਪਣੀ ਗੱਡੀ ਚੱਲ ਰਿਹਾ ਹੈ, ਨਸ਼ੇ ਦੀ ਭੇਟ ਕਰ ਰਿਹਾ ਹੈ। ਸਾਡੀ ਸਰਕਾਰ ਵੇਲੇ ਜੋ ਅਸੀਂ ਆਪਣੀ ਸਰਕਾਰ ਸੰਭਾਲੀ ਸੀ ਤਾਂ ਉਹ ਹਾਲਾਤ ਸਨ। ਉਹ ਅਕਾਲੀ ਸਰਕਾਰ ਗਈ ਹੈ, ਅਸੀਂ ਵਾਅਦਾ ਕੀਤਾ ਸੀ ਅਸੀਂ ਨਸ਼ਾ ਖਤਮ ਕਰਾਂਗੇ।
ਪੰਜਾਬ ਵਿੱਚ ਵੱਧ ਰਹੇ ਗੈਂਗਸਟਰਵਾਦ ਅਤੇ ਨਸ਼ਿਆਂ ਖਿਲਾਫ ਅੱਜ ਕਾਂਗਰਸ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਵੱਖ-ਵੱਖ ਥਾਣਿਆਂ ਬਾਹਰ ਕੀਤਾ ਗਿਆ। ਅੱਜ ਮੋਹਾਲੀ ਦੇ ਥਾਣਾ ਸੁਹਾਣਾ ਬਾਹਰ ਹਾਊਸ ਵਿੱਚ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵੱਲੋਂ ਧਰਨਾ ਦਿੱਤਾ ਗਿਆ, ਜਿਸ ਵਿੱਚ ਲੀਡਰ ਆਫ ਓਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਸ਼ਮੂਲੀਅਤ ਕੀਤੀ ਅਤੇ ਪੰਜਾਬ ਸਰਕਾਰ ਤੇ ਜੰਮ ਕੇ ਵਰੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਹੁਣ ਨਸ਼ਾ ਪੰਜਾਬ ਵਿੱਚ ਅੱਜ ਹੋਮ ਡਿਲੀਵਰੀ ਰਾਹੀਂ ਮਿਲਦਾ ਹੈ। ਆਏ ਦਿਨ ਪੰਜਾਬ ਵਿੱਚ ਲਗਾਤਾਰ ਗੈਂਗਸਟਰਾਂ ਵੱਲੋਂ ਕਤਲੋਗਾਰਤ ਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਆਉਣ ਵਾਲੀਆਂ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਇੱਕ ਵੀ ਸੀਟ ਨਹੀਂ ਜਿੱਤ ਸਕਦੀ। ਜਿਸ ਤਰ੍ਹਾਂ ਦਿੱਲੀ ਵਿੱਚ ਮਹਿਲਾ ਮੁੱਖ ਮੰਤਰੀ ਲਗਾ ਦਿੱਤੀ ਗਈ ਹੈ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਕੇਜਰੀਵਾਲ ਨੂੰ ਮਹਿਲਾ ਮੁੱਖ ਮੰਤਰੀ ਲਗਾ ਦੇਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਸੁਧਾਰ ਹੋ ਸਕੇ।
ਇਹੀ ਸ਼ੈਲਰਾਂ ਦੇ ਵਿੱਚ ਅਜੇ ਮਾਲ ਪਿਆ, ਕੋਈ ਸਪੈਸ਼ਲ ਮੂਵਮੈਂਟ ਨਹੀਂ ਹੋਈ। ਸਾਡੀ ਉਧਰੋਂ ਝੋਨੇ ਦੀ ਫਸਲ ਆ ਜਾਣੀ ਹੈ, ਝੋਨਾ ਲਾਉਣ ਨੂੰ ਜਗ੍ਹਾ ਕੋਈ ਨਹੀਂ। ਇਹ ਹਾਹਾਕਾਰ ਮਚ ਰਹੀ ਹੈ। ਇਹੀ ਕਾਰਨ ਹੈ ਕਿ ਅਸੀਂ ਬਿਲਕੁਲ ਅਣਜਾਣ ਲੋਕਾਂ ਦੇ ਚੁਟਕਲੇ ਸੁਣ ਕੇ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਰਾਜ ਕਰੀਏ ਕਿਸ ਤਰ੍ਹਾਂ।
ਬਾਜਵਾ ਸਾਹਿਬ, ਇੱਕ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ, ਕੱਲ ਪੰਜਾਬ ਪੁਲਿਸ ਵੱਲੋਂ ਇੱਕ ਉਪਲਬਧੀਆਂ ਜਿਹੜੀ ਉਹ ਗਿਣਾਈ ਗਈਆਂ, ਚਾਹੇ ਉਹ ਐਨਡੀਪੀਐਸ ਮਾਮਲੇ 'ਚ ਗ੍ਰਿਫਤਾਰੀਆਂ ਹੋਣ, ਰਿਕਵਰੀਜ਼ ਹੋਣ, ਗੈਂਗਸਟਰਾਂ ਨੂੰ ਫੜਨ ਦੀ ਗੱਲ ਕਰ ਲਈਏ, ਵੈਪਨਸ ਦੀ ਰਿਕਵਰੀ ਦੀ ਗੱਲ।
ਮੇਰੀ ਗੱਲ ਸੁਣੋ, ਮੁੱਖ ਮੰਤਰੀ ਦੀ ਆਪਣੀ ਫੋਟੋ ਲੱਗੀ ਕਿ ਜੋ ਕੁਝ ਚਾਹੀਦਾ ਅੰਦਰ ਹੀ ਆ ਜਾਓ। ਤੁਸੀਂ ਕਹਿੰਦੇ ਹੋ ਡਰੱਗ ਹੈ ਨਹੀਂ।
ਤੁਸੀਂ ਦੱਸੋ, ਤੁਸੀਂ ਆਪ ਪ੍ਰੈਸ ਦੇ ਭਰਾ ਹੋ, ਟੈਲੀਫੋਨ ਦੇ ਉੱਤੇ ਡਰੱਗ ਅਵੇਲੇਬਲ ਹੈ ਕਿ ਨਹੀਂ? ਹੋਮ ਡਿਲੀਵਰੀ, ਮੈਂ ਤਾਂ ਇੱਥੋਂ ਤੱਕ ਤੁਹਾਨੂੰ ਦੱਸ ਸਕਦਾ, ਕਿੱਥੋਂ ਦੀ ਤੁਸੀਂ ਗੱਲ ਕਰਦੇ ਹੋ ਨੌਜਵਾਨ?
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ?
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ, ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ। ਬਸ ਜੀ।
ਕਾਂਗਰਸ ਕਾਲ ਦੇ ਦੌਰਾਨ ਕਰੋੜਾਂ ਰੁਪਏ ਦੀ ਦਵਾਈ।
ਕਰਾਂਗੀ। ਪਹਿਲਾਂ ਤਾਂ ਮੈਂ ਹੀ ਪੁੱਛਦੀ ਹਾਂ ਭਗਵੰਤ ਮਾਨ ਜੀ ਨੂੰ, ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਮਹਿਲਾਵਾਂ ਨੂੰ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਉਹ ਸਾਡਾ 1000 ਰੁਪਇਆ ਕਿੱਥੇ ਆ ਬਈ? ਸਾਡਾ ਤਾਂ 1000 ਰੁਪਇਆ ਕੋਈ ਨਹੀਂ ਆਇਆ। ਅਸੀਂ ਤਾਂ ਉਡੀਕ ਕਰ ਰਹੇ ਹਾਂ। ਹੁਣ ਇਹਨੇ ਭਗਵੰਤ ਮਾਨ ਨੇ ਹੋਰ ਨਵਾਂ ਕੰਮ ਫੜ ਲਿਆ ਤੇ ਇਹ ਚੁਟਕਲੇ ਸੁਣਾ ਸੁਣਾ ਕੇ ਤਾਂ ਆਪਣੀ ਸਰਕਾਰ ਪੂਰੀ ਕਰ ਰਿਹਾ। ਤੇ ਇਹ ਕਹਿੰਦਾ ਇਹਨੇ ਹੁਣ ਪੈਟਰੋਲ ਮਹਿੰਗਾ ਕਰਤਾ, ਪੈਟਰੋਲ ਮਹਿੰਗਾ ਕਰਕੇ ਨਾਲੇ ਕਿਰਾਇਆ ਮਹਿੰਗਾ ਕਰਤਾ ਬੱਸਾਂ ਦਾ। ਉਹ ਪੈਸਾ ਇਕੱਠਾ ਕਰਕੇ ਹੁਣ ਇਹ ਬੀਬੀਆਂ ਨੂੰ ਸਾਨੂੰ 1000 ਰੁਪਏ ਦਾ ਇਹਨੇ ਲੋਲੀਪੌਪ ਦੇਣਾ ਹੈ ਵੀ ਮੈਂ ਪੈਸੇ ਇਕੱਠੇ ਕਰਕੇ ਹੁਣ ਬੀਬੀਆਂ ਨੂੰ ਅਕਤੂਬਰ 'ਚ 1000 ਰੁਪਏ ਦਊਂਗਾ। ਭਾਈ, ਜੇ ਤੇਰੇ ਕੋਲ ਨਹੀਂ ਹੈਗੇ 1000 ਰੁਪਏ, ਤੂੰ ਨਾ ਦੇ, ਪਰ ਸਾਡੇ ਘਰ ਵਾਲਿਆਂ ਦੀ ਜੇਬਾਂ ਤੇ ਨਾ ਡਾਕਾ ਮਾਰ ਤੂੰ। ਉਹ ਇਹ
ਦੇਖੋ, ਮੈਂ ਤੇ ਇੱਕੋ ਗੱਲ ਹੀ ਕਹਿਣਾ ਚਾਹੁੰਦਾ, ਜੋ ਹਾਲਾਤ ਨੇ ਪੰਜਾਬ ਦੇ, ਕਿਸੇ ਆਦਮੀ ਦੀ, ਕਿਸੇ ਆਦਮੀ ਦੀ, ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਿਫੂਜ਼ ਨਹੀਂ ਸਮਝਦਾ। ਜੇ ਮੁੱਖ ਮੰਤਰੀ ਪੰਜਾਬ ਦਾ 15 ਅਗਸਤ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਬੋਲੇ, ਉਹਦਾ ਮਤਲਬ ਹੈ ਕਿ ਇੱਥੇ ਕੋਈ ਵੀ ਸੇਫ ਨਹੀਂ। ਇਹ ਇੱਕ ਨਮੂਨਾ ਜਿਹੜਾ ਪੇਸ਼ ਕੀਤਾ ਭਗਵੰਤ ਨੇ, ਬੁਲਟ ਪ੍ਰੂਫ ਸ਼ੀਸ਼ੇ ਤੋਂ ਪਿੱਛੇ ਇੱਕ ਮੋਰਚੇ 'ਚੋਂ ਬੋਲਣ ਦਾ, ਉਹਦਾ ਮਤਲਬ ਹੈ ਕਿ ਆਜ਼ਾਦਾਨਾ ਪੰਜਾਬ 'ਚੋਂ ਇੱਕ ਮੋਰਚੇ ਚਲਾ ਗਿਆ। ਇਹ ਹੁਣ ਇਸ ਮੋਰਚੇ ਦੇ ਵਿੱਚ ਹੌਲੀ ਹੌਲੀ ਥੱਲੇ ਹੀ ਜਾਂਦੇ ਰਹਿਣ। ਅਜੇ ਤੇ ਸ਼ੀਸ਼ਿਆਂ 'ਚੋਂ ਨਜ਼ਰ ਆਇਆ, ਫਿਰ ਅੰਡਰਗਰਾਉਂਡ ਜਿਹੜੇ ਬਣ ਗਏ ਬੰਕਰ, ਉਹਨਾਂ ਵਿੱਚੋਂ ਇਹਦੀ ਆਵਾਜ਼ ਆਇਆ ਕਰੇਗੀ। ਅੱਜ ਤੋਂ 6 ਮਹੀਨੇ ਤੋਂ ਬਾਅਦ ਇਸ ਬੰਕਰ ਤੋਂ ਇਹ ਅੰਡਰਗਰਾਉਂਡ ਬੰਕਰ ਜਾਏਗਾ, ਤੁਹਾਨੂੰ ਬਾਹਰੋਂ ਇੱਕ ਮਾਈਕ ਦੇ ਜ਼ਰੀਏ ਆਵਾਜ਼ ਆਏਗੀ ਤੇ ਚੀਫ ਮਿਨਿਸਟਰ ਵਿੱਚ ਹੋਏਗਾ। ਕਿਸੇ ਦੀ ਜਾਇਦਾਦ ਸੁਰੱਖਿਅਤ ਨਹੀਂ, ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ। ਸਕੂਲਾਂ ਦਾ ਤੁਸੀਂ ਵੇਖ ਲਿਆ, ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਨਹੀਂ, ਪੜ੍ਹਾਈ ਨਹੀਂ, ਉਹਨਾਂ ਨੂੰ ਇੰਗਲਿਸ਼ ਟੀਚਰਸ ਨੂੰ ਤਰੱਕੀਆਂ ਦੇ ਦਿੱਤੀਆਂ। ਹੈਲਥ ਸਿਸਟਮ ਟੋਟਲੀ ਕੋਲੈਪਸ ਕਰ ਗਿਆ। ਕੇਜਰੀਵਾਲ ਨੇ ਇਹ ਗੱਲ ਕਹੀ ਸੀ, ਮੈਂ 1 ਰੁਪਈਆ ਵੀ ਪੰਜਾਬ ਦੇ ਸਿਰ ਕਰਜ਼ਾ ਨਹੀਂ ਚਾੜੂੰ, ਕਿਉਂਕਿ ਮੈਨੂੰ ਪਤਾ ਪੈਸੇ ਕਿੱਥੋਂ ਲਿਆਣੇ। 20,000 ਕਰੋੜ ਰੁਪਈਆ ਮੈਂ ਮਾਈਨਿੰਗ ਚੋਂ ਲਿਆਊਂ, 1 ਰੁਪਈਆ ਨਹੀਂ ਆ ਰਿਹਾ। 34,000 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹਰ ਸਾਲ ਦਾ ਬਜਟ ਹੈ, ਉਹਦੇ ਚ ਕੇਜਰੀਵਾਲ ਮੁਤਾਬਕ ਰਿਸ਼ਵਤ ਚੱਲਦੀ ਹੈ, 40% ਕਮਿਸ਼ਨ ਹੈ। ਕਹਿੰਦਾ ਜੇ 40 ਛੱਡ ਲਓ, ਮੈਂ 20 ਵੀ ਲੈ ਆਵਾਂ ਤੇ 34,000 ਕਰੋੜ ਰੁਪਈਆ ਉਹ ਆ ਗਿਆ, ਤੇ 54,000 ਕਰੋੜ ਰੁਪਈਆ ਤੇ ਮੇਰੇ ਕੋਲ ਬਕਾਇਆ ਪਿਆ ਤੇ 20,000 ਕਰੋੜ ਠੇਕਿਆਂ ਦਾ ਹੋਏਗਾ।
ਤੇ ਮੈਨੂੰ ਕੋਈ ਪੈਸਾ ਲੈ, ਇਹ ਉਹਦੀ ਕਮਿਟਮੈਂਟ ਹੈ। ਸੋਸ਼ਲ ਮੀਡੀਆ ਤੇ ਤੁਸੀਂ ਵੇਖ ਸਕਦੇ ਹੋ ਇਲੈਕਸ਼ਨੋਂ ਪਹਿਲੇ ਕਿ ਮੈਂ 5 ਸਾਲ 'ਚ 2,60,000 ਕਰੋੜ ਦਾ 75 ਸਾਲਾਂ ਦਾ ਕਰਜ਼ਾ ਬਿਲਕੁਲ ਖਤਮ ਕਰ ਦੂੰਗਾ। ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, 1,30,000 ਦਾ ਕਰਜ਼ਾ ਇਹਨਾਂ ਨੇ 2.5 ਸਾਲਾਂ ਚ, 1,30,000 ਕਰੋੜ, 10,000 ਕਰੋੜ ਦੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ। ਇਹਦੀ ਜੀਭ ਬਾਹਰ ਨਿਕਲੀ ਹੈ, ਝੋਲੀ ਅੱਡ ਕੇ ਲੰਮਾ ਪਿਆ ਉੱਥੇ ਬੀਜੇਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ। ਤਾਂ ਹੀ ਦਿੱਲੀ ਗਿਆ, ਕੇਜਰੀਵਾਲ ਨੂੰ ਮਿਲਣ ਨਹੀਂ ਗਿਆ, ਕੋਡਾ ਹੋਇਆ ਪਿਆ। ਉੱਥੇ ਬਕਾਇਦਾ ਤੌਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ 10,000 ਕਰੋੜ ਰੁਪਈਆ ਮੈਨੂੰ ਹੋਰ ਦਿੱਤਾ ਜਾਏ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ, ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ ਅਗਲੇ ਮਹੀਨੇ ਤੱਕ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲੀ। ਹਾਹਾਕਾਰ ਪੰਜਾਬ 'ਚ ਮਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ ਪੰਜਾਬ ਦੇ ਮੇਨ ਹਾਈਵੇ ਤੇ ਹੋ ਜਾਓ, ਕਿਤੇ ਟੀਚਰ ਬੈਠੇ, ਕਿਤੇ ਡਾਕਟਰਸ ਬੈਠੇ ਨੇ, ਕਿਤੇ ਇੰਜੀਨੀਅਰਸ ਬੈਠੇ ਨੇ, ਕੋਈ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ। ਫਰਾਡ ਵੇਖੋ, ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾਂ ਨੂੰ, ਮਾਵਾਂ ਨੂੰ ਝੂਠ ਬੋਲ ਸਕਦਾ ਕਿ 1000 ਰੁਪਈਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ 1000 ਰੁਪਈਆ ਹਰ ਅਕਾਊਂਟ 'ਚ ਪਾਵਾਂਗੇ, ਜਿੰਨੀ ਵੀ 18 ਸਾਲ ਤੋਂ ਉੱਤੇ ਸਾਡੀਆਂ ਭੈਣਾਂ, 2.5 ਸਾਲ ਗੁਜ਼ਰਨ ਤੋਂ ਬਾਅਦ ਵੀ 1 ਰੁਪਈਆ ਕਦੀ ਨਹੀਂ ਆਇਆ। ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ 1 ਰੁਪਈਆ ਡਿਵੈਲਪਮੈਂਟ ਦਾ ਨਹੀਂ ਆਇਆ। ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੌਜ ਤੇ ਇਹਦੇ ਨਾਲ ਆ ਜਿਹੜਾ 35 40 ਦਾ ਟੋਲਾ ਇਹਦੇ ਕੋਲ, ਜਾਂ ਇਹਨਾਂ ਦੇ ਜਿਹੜੇ 92 ਐਮਐਲਏ ਜਿਹੜੇ ਹੁਰਲ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ।
100 ਰੁਪਏ ਵਧਾਤਾ।
ਥਾਣੇ ਇੱਕੋ ਦਮ ਤੁਸੀਂ ਵੇਖੋ ਨਿਲਾਮ ਹੋ ਚੁੱਕੇ ਨੇ, ਤਹਿਸੀਲਾਂ ਨਿਲਾਮ ਹੋ ਚੁੱਕੀਆਂ ਨੇ। ਹੁਣੇ ਹੀ ਪੈਟਰੋਲ ਤੇ ਡੀਜ਼ਲ 'ਚ ਤੀਜੀ ਚੌਥੀ ਵਾਰ ਟੈਕਸ ਵਧਾ ਦਿੱਤਾ। ਤੇ ਹੈਰਾਨੀ ਦੀ ਗੱਲ ਹੈ, ਕੋਈ ਪੰਜਾਬੀ ਆਲੇ ਦੁਆਲੇਓਂ ਸਾਰੇ ਜਾ ਕੇ, ਮੁਹਾਲੀ ਵਾਲੇ ਜਾ ਕੇ ਕੋਈ ਇੱਥੋਂ 20-25 ਕਿਲੋਮੀਟਰ ਤੋਂ ਤੇਲ ਪਵਾਉਂਦਾ ਹੈ। ਜਿਹੜੇ ਹਰਿਆਣਾ ਬਾਰਡਰ ਤੇ ਨੇ, ਜਿਹੜੇ ਹਿਮਾਚਲ ਬਾਰਡਰ ਤੇ ਹਿਮਾਚਲ ਚੋਂ ਪਵਾਉਂਦੇ ਨੇ, ਜਿਹੜੇ ਹਰਿਆਣੇ ਦੇ ਬਾਰਡਰ ਤੇ ਹਰਿਆਣੇ ਤੋਂ ਤੇਲ ਪਵਾਉਂਦੇ। ਸਾਡਾ ਤੇ ਪੰਜਾਬ ਦਾ ਤੇ ਮੋਹਾਲੀ, ਸੌਰੀ, chandigarh ਦੇ ਪੈਟਰੋਲ ਦਾ 6 ਰੁਪਏ ਲੀਟਰ ਪਿੱਛੇ ਫਰਕ, ਡੀਜ਼ਲ ਦਾ ਫਰਕ, ਡੀਏਪੀ ਨਕਲੀ, ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ।
ਅੱਜ ਪੰਜਾਬ ਭਰ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਮੋਰਚਾ ਖੋਲ੍ਹਿਆ ਗਿਆ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਪੰਜਾਬ ਕਾਂਗਰਸ ਵੱਲੋਂ ਖੋਲ੍ਹਿਆ, ਸਰਕਾਰ ਵੱਲੋਂ ਨਹੀਂ ਹੋਇਆ। ਜਦੋਂ ਸਾਡੀ ਸਰਕਾਰ ਬਣੇ ਕਾਂਗਰਸ, ਫਿਰ ਤੇਰੀ ਧੰਨਵਾਦ ਕਰਾਂਗੇ ਤੇਰਾ ਬਹੁਤ ਬਹੁਤ ਹੈ। ਦੇਖੋ, ਇੱਦਾਂ ਕਿ ਤੁਸੀਂ ਮੰਨੋਗੇ ਨਹੀਂ, ਪਰਸੋਂ ਮੈਸੇਜ ਆਇਆ ਸੀ ਕਿ ਆਪਾਂ ਨੇ ਪ੍ਰੋਟੈਸਟ ਕਰਨਾ ਹੈ ਲਾਅ ਐਂਡ ਆਰਡਰ ਤੇ, ਲੁੱਟਾਂ ਖੋਹਾਂ ਤੇ, ਚੋਰੀਆਂ ਤੇ, ਡਕੈਤੀ, ਗੈਂਗਸਟਰਵਾਦ ਤੇ, ਤੇ ਪਲੱਸ ਜਿਹੜੀ ਆ ਝੂਠੇ ਪਰਚੇ ਨੇ, ਤੇ ਉਹ ਸਾਰੀਆਂ ਚੀਜ਼ਾਂ ਤੋਂ ਜੋ ਅਸੀਂ ਲੋਕਾਂ ਨੂੰ ਉਰੇ, ਤੁਸੀਂ ਮੇਰਾ ਮੈਸੇਜ ਪੜ੍ਹਿਆ ਹੋਣਾ ਹੈ ਕਿ ਅਸੀਂ ਬਹੁਤਿਆਂ ਦਾ ਫੋਨ ਨਹੀਂ ਕਰ ਸਕੇ ਜੀ, ਅਸੀਂ ਉਹ ਮੈਸੇਜ ਪਾਏ, ਲੋਕ ਆਪ ਮੁਹਾਰੇ। ਤੁਸੀਂ ਸਵੇਰੇ ਨਹੀਂ ਆਏ ਕਿ ਸਵੇਰੇ ਲੋਕ ਇੱਥੇ 11 ਵਜੇ ਐਡਾ ਵੱਡਾ ਇਕੱਠ ਸੀਗਾ ਕਿ ਘੱਟੋ ਘੱਟ 2-2,500 ਬੰਦਾ ਸੀ ਤੇ ਲੋਕ 9:30 ਵਜੇ ਆ ਗਏ ਤੇ ਲੋਕਾਂ ਨੇ ਉਹ ਹੁੰਮ ਹੁਮਾ ਕੇ ਅੱਜ ਹਿੱਸਾ ਲਿਆ ਹੈ। ਪੂਰੇ ਪੰਜਾਬ 'ਚ ਬਹੁਤ ਵੱਡਾ ਉਤਸ਼ਾਹ ਹੈ ਕਿ ਪੰਜਾਬ ਇਹ ਚਾਹੁੰਦੇ ਕਿ ਸਾਡਾ ਕਦੋਂ ਇਹਨਾਂ ਤੋਂ ਕਲਿਆਣ ਸਾਡਾ ਖਹਿੜਾ ਛੁੱਟੇ ਤੇ ਅਸੀਂ ਆਪਣੇ ਘਰੇ ਸੁੱਖ ਸ਼ਾਂਤ ਬਸੀਏ। ਔਰ ਜਿਸ ਤਰੀਕੇ ਨਾਲ ਮਰਡਰ ਹੋ ਰਹੇ ਨੇ ਕਿ 640 ਮਰਡਰ 2022 ਤੋਂ ਹੁਣ ਤੱਕ ਹੋ ਚੁੱਕੇ ਨੇ, 20 ਮਰਡਰ ਇਕੱਲੀ ਅਗਸਤ 'ਚ ਹੋਏ ਨੇ, ਯਾਨੀ ਦੋ ਦੀ ਐਵਰੇਜ ਪਰ ਡੇ ਹੈ। ਜੇ ਕਿਸੇ ਸੂਬੇ ਦੇ ਇੰਨੇ ਹਾਲਾਤ ਮਾੜੇ ਹੋਣ ਲਾਅ ਆਰਡਰ ਦੇ, ਉੱਥੇ ਆਪਣਾ ਰਹਿਣਾ ਕਿੰਨਾ ਮੁਹਾਲ ਹੋ ਜਾਏਗਾ। ਅੱਜ ਇਹੀ ਗੱਲ ਜੇ ਬਾਜਵਾ ਸਾਹਿਬ ਨੇ ਕਿਹਾ ਵੀ ਸਾਰੇ ਮਾਂ ਪਿਓ ਚਿੰਤਤ ਨੇ ਆਪਣੇ ਬੱਚਿਆਂ ਤੋਂ ਕਿ ਸਾਡਾ ਬੱਚਾ ਜ਼ਿਆਦਾ ਇਹਨਾਂ ਦੇ ਗੈਂਗਸਟਰ ਦੇ ਧੱਕੇ ਨਾ ਚੜ੍ਹ ਜੇ। ਜੇ ਕੋਈ ਬੰਦੇ ਕੋਲ 4 ਰੁਪਏ ਸੀ ਤਾਂ ਫਿਰੌਤੀ ਦਾ ਮੈਸੇਜ ਆ ਜਾਂਦਾ, ਤੇ ਜਾਂ ਫਿਰ ਉਹਦਾ ਬੱਚਾ ਨਸ਼ੇ ਵਾਲੇ ਪਾਸੇ ਨਾ ਚੱਲ ਜੇ, ਉਹ ਆਪਣਾ ਜੁੱਲੀ ਬਿਸਤਰਾ ਲੈ ਕੇ ਬਾਹਰਲੇ ਮੁਲਕਾਂ ਨੂੰ ਇੱਥੋਂ ਮੂਵ ਕਰ ਰਹੇ ਨੇ। ਤੇ ਇਸ ਕਰਕੇ ਪੰਜਾਬ ਦੇ ਹਾਲਾਤ ਨੇ ਜਿਹੜੇ ਬੜੇ ਬਦਤਰ ਨੇ ਔਰ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਕੁੰਭਕਰਨੀ ਦੀ ਸੁੱਤੀ ਹੋਈ ਹੈ। ਉਹਨੂੰ ਜਗਾਉਣ ਵਾਸਤੇ ਸਾਡੇ ਪਾਰਟੀ ਵੱਲੋਂ ਉਪਰਾਲਾ ਕੀਤਾ ਗਿਆ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਵੱਲੋਂ, ਤੇ ਸਾਡੇ ਕੋਲ ਇੱਥੇ ਸੀਐਲਪੀ ਲੀਡਰ ਬਾਜਵਾ ਸਾਹਿਬ ਆਏ ਸੀਗੇ ਕਿ ਅੱਜ ਪੂਰੇ ਅੱਜ ਉਹ ਜੰਡਿਆਲੇ ਗਏ ਨੇ ਆਪ ਕਿ ਉੱਥੇ ਵੀ ਬਹੁਤ ਬੁਰਾ ਹਾਲ ਹੈ ਨਸ਼ਿਆਂ ਦਾ। ਜਿਹੜੇ ਨਸ਼ੇ ਜਿਹੜੇ ਹੈਗੇ ਨੇ ਇਸ ਵੇਲੇ ਕੋਹੜ ਬਣਦਾ ਜਾ ਰਿਹਾ ਹੈ ਔਰ ਸਰਕਾਰ ਦਾ ਕੋਈ ਧਿਆਨ ਨਹੀਂ। ਸਰਕਾਰ ਆਪਣੇ ਜਿਹੜੀਆਂ ਫ੍ਰੀ ਬੀਜ ਹੈਗੀਆਂ ਨੇ ਉਹ ਦੇ ਕੇ ਪੰਜਾਬ ਨੂੰ ਕੰਗਾਲ ਕਰਨ ਲੱਗੀ ਹੋਈ ਹੈ। ਕੋਈ ਇਹਨਾਂ ਕੋਲ ਵਿਜ਼ਨ ਨਹੀਂ, ਕੋਈ ਪਲੈਨਿੰਗ ਨਹੀਂ ਔਰ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਹੈ। ਜੇ ਇਹੀ ਸਰਕਾਰ 5 ਸਾਲ ਪੂਰੇ ਕਰਦੀ ਆ ਤਾਂ ਅਸੀਂ ਤਕਰੀਬਨ ਜਿਹੜੇ ਹੁਣ 3,75,000 ਕਰੋੜ ਦੇ ਕਰਜ਼ੇ ਹੀ ਹਾਂ, ਅਸੀਂ 5 ਲੱਖ ਕਰੋੜ ਤੇ ਪਹੁੰਚ ਜਾਵਾਂਗੇ। ਜਿਹੜਾ ਸਾਡੇ ਬੱਚਾ ਜੰਮੂਗਾ ਉਹ 2 ਲੱਖ ਰੁਪਈਆ ਤੋਂ ਲੈ ਕੇ 2.5 ਲੱਖ ਰੁਪਏ ਲੈ ਕੇ ਕਰਜ਼ਾ ਲੈ ਕੇ ਜੰਮੂਗਾ। ਜਿੰਨੀ ਸਾਡੀ ਇਨਕਮ ਹੈ ਉਹ ਸਾਰੀ ਵਿਆਜ ਚੱਲ ਜਾਊ, ਨਾ ਕਿ ਅਸੀਂ ਮੂਲ ਵੀ ਨਹੀਂ ਮੁੜਨਾ। ਤੇ ਸਾਡੀ ਜਿਹੜੀ ਖੇਤੀ ਦੀ ਆਊਟਪੁੱਟ ਹੈ ਪਰ ਡੇ ਬਾਈ ਡੇ ਪ੍ਰੋਡਕਸ਼ਨ ਘਟਦੀ ਜਾ ਰਹੀ ਹੈ, ਲਾਗਤ ਵੱਧਦੀ ਜਾ ਰਹੀ ਹੈ ਔਰ ਸਾਡੇ ਤੇ ਜਿਹੜਾ ਪੈਟਰੋਲ ਡੀਜ਼ਲ ਦੇ ਬੋਝ ਨੇ ਜਾਂ ਬੱਸਾਂ ਦੇ ਕਿਰਾਏ ਨੇ, ਹਰ ਤਰੀਕੇ ਨਾਲ ਜਿਹੜਾ ਪਬਲਿਕ ਨੂੰ ਇਸ ਵੇਲੇ ਮੈਂ ਕਹਿੰਦਾ ਵੀ ਇਹਨਾਂ ਨੇ ਬੁਰੀ ਤਰ੍ਹਾਂ ਜੀਣਾ ਉਹਦਾ ਮੁਹਾਲ ਕੀਤਾ ਹੋਇਆ ਤੇ ਪਬਲਿਕ ਮਹਿੰਗਾਈ ਦੀ ਮਾਰ ਝੱਲ ਰਹੀ ਹੈ। ਜਿਹੜਾ ਇੱਕ ਆਮ ਬੰਦਾ ਹੁਣ ਜਿਹੜਾ ਆਊਟਸੋਰਸ ਤੇ ਬੱਚਾ ਕੰਮ ਕਰਦਾ ਹੈ, ਉਹ ਤਨਖਾਹ ਕਿੰਨੀ? 10,000 ਰੁਪਈਆ, 10 ਡੀਸੀ ਰੇਟ ਹੈ। chandigarh ਉਹੀ 18,000 ਰੁਪਈਆ। 10,000 ਬੰਦੇ ਦਾ ਦੱਸੋ ਕਿਹੜਾ ਪਰਿਵਾਰ ਆਪਣਾ ਬੱਚਾ ਆਪਣਾ ਪਰਿਵਾਰ ਚਲਾ ਲੂ? ਇਸ ਕਰਕੇ ਬੱਚਿਆਂ ਦੇ ਸ਼ਾਦੀਆਂ ਨਹੀਂ ਹੋ ਰਹੀਆਂ, ਜੇ ਹੋ ਰਹੇ ਤਾਂ ਟੁੱਟ ਰਹੀ ਜਾ ਰਹੇ, ਜਾਂ ਬੱਚੇ ਕੋਈ ਨਸ਼ੇ ਕਰਨ ਲੱਗ ਗਏ ਡਿਪਰੈਸ਼ਨ 'ਚ ਆ ਕੇ, ਜਾਂ ਗਲਤ ਪਾਸੇ ਚਲੇ ਗਏ। ਅੱਜ ਕੋਈ ਘਰ ਟੁੱਟ ਰਹੇ ਨੇ ਕਿ ਇਹ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਨੂੰ ਸਿਰਫ ਆਪਣੀਆਂ ਐਡ ਦੀ, ਮਸ਼ਹੂਰੀ ਦੀ ਚਿੰਤਾ ਹੈ। ਉਹਦੇ ਵਾਸਤੇ ਉਹਨਾਂ ਕੋਲ ਪੈਸੇ ਹੈਗੇ ਆ, ਪਰ ਲੋਕਾਂ ਨੂੰ ਪੈਸੇ ਦੇਣ ਵਾਸਤੇ ਕੋਈ ਪੈਸਾ ਨਹੀਂ ਹੈਗਾ।